ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਪੈ ਜਾਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਖਾਉਣੇ ਆ, ਘਰ ਦੇ ਨਗ ਆ ਦੋਸਤੋ, ਬਾਈ ਦਾ ਖੇਤੀਬਾੜੀ ਦਾ ਕੰਮ ਆ। ਸਾਹਮਣੇ ਸਕਰੀਨ ਤੇ ਵੇਖ ਰਹੇ ਆ ਦੋਸਤੋ, HF ਤੀਜਾ ਸੂਆ ਗੱਭਣ ਵਹਿੜ ਵਿਕਾਊ ਆ ਦੋਸਤੋ, ਤੇ ਇੱਕ ਦੋਸਤੋ ਤਾਜੀ ਸੂਈ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ, ਵਧੀਆ।
ਠੀਕ ਆ, ਤੇ ਇੱਕ ਵਾਰੀ ਨਾਂ ਦੱਸਿਓ ਬਾਈ ਜੀ।
ਨਾਮ ਮੇਰਾ ਹਰਜਿੰਦਰ ਸਿੰਘ ਆ ਜੀ, ਪਿੰਡ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਲੱਖੇ ਵਾਲੀ ਮੰਡੀ।
ਠੀਕ ਹੈ ਜੀ। ਠੀਕ ਆ, ਨੰਬਰ ਵੀ ਦੱਸਿਓ ਬਾਈ ਜੀ।
9463781302 ਜੀ।
ਠੀਕ ਆ, ਅੱਜ ਦੋ ਨਗ ਵਿਕਾਊ ਆ ਬਾਈ?
ਹਾਂਜੀ ਹਾਂਜੀ, ਇਹ ਜੀ ਪਹਿਲਾ ਸੂਆ ਸੂਈ ਹੈ ਜੀ।
ਠੀਕ ਆ। ਪਹਿਲਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਬਾਈ?
ਹਾਂਜੀ, ਮੂੰਹੋਂ ਇਹਨੂੰ ਹੋ ਗਿਆ 6 ਦਿਨ ਸੂਈ ਨੂੰ ਜੀ।
6 ਦਿਨ ਹੋ ਗਏ ਇਸ ਵਕਤ।
ਹਾਂਜੀ, ਮੂੰਹ ਬੱਚਾ ਵੱਛੀ ਹੈ ਜੀ ਮਗਰ।
ਤੇ ਬੱਚਾ ਕੀ ਹੈ ਦੋ? ਵੱਛੀ ਆ ਮਗਰ।
ਹਾਂਜੀ,
ਠੀਕ ਆ, ਕਿੰਨਾ ਕੁ ਦੁੱਧ ਹੋਣਾ ਇਸ ਵਕਤ?
ਦੁੱਧ ਹੈ ਤਾਂ 21 ਲੀਟਰ ਦੀ ਮੌਕੇ ਤੇ ਬੋਲਾ, ਤੇ ਪਰ ਆਪਾਂ 20 ਕਵਾਂਗੇ, ਕੰਡੇ ਤੋਲ ਕੇ 20 ਲੀਟਰ ਹੈਗੇ।
ਠੀਕ ਹੈ, 20 ਲੀਟਰ ਚਵਾ ਕੇ ਦੇ ਦਿਆਂਗੇ, ਕੋਈ ਦੋ ਟਾਈਮ ਚੋਲੇ।
ਹਾਂਜੀ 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 ਹਾਂਜੀ, ਦੋ ਟਾਈਮ ਚੋਵੇ ਕੋਈ ਚੱਕਰ ਨਹੀਂ।
ਠੀਕ ਆ, ਤੇ ਮੂੰਹੋਂ ਤੁਸੀਂ ਦੱਸਦੇ ਸੀ ਕਿ ਮੂੰਹੋਂ ਦੋ ਦੰਦ ਆ।
ਮੂੰਹੋਂ ਇਹ ਦੋ ਦੰਦ ਆ ਜੀ। ਹਾਂਜੀ
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਵਹਿੜ ਆ, ਪਹਿਲਾ ਸੂਆ ਸੂਈ ਹੋਈ ਆ ਤੇ ਮੂੰਹੋਂ ਦੋਸਤੋ ਦੋ ਦੰਦ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ ਦੋਸਤੋ। ਵੇਖ ਸਕਦੇ ਆ, ਬਹੁਤ ਸੋਹਣੀ ਫੇਸ ਬਿਊਟੀ ਆ, ਵੇਖ ਸਕਦੇ ਆ ਬਿਲਕੁਲ ਨਿੱਕਾ ਕੰਨ ਆ ਦੋਸਤੋ, ਬੋਦੀ ਵਾਲੀ ਵਹਿੜ ਆ, ਸੋਹਣੇ ਕੱਦ ਕਾਠ ਵਾਲੀ ਆ ਦੋਸਤੋ। ਬਾਕੀ ਹਵਾਨਾ ਵੀ ਦੋਸਤੋ ਬਹੁਤ ਸੋਹਣਾ। ਸ਼ਾਮ ਦਾ ਦੋਸਤੋ ਵੇਲਾ ਤਕਰੀਬਨ 6 ਦੇ ਲਗਭਗ, 6:30 ਦੇ ਚਵਾਈ ਦਾ ਹੀ ਵੇਲਾ ਦੋਸਤੋ, ਵੇਖ ਸਕਦੇ ਆ। ਸੋਹਣਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ, ਤੇ ਹਵਾਨਾ ਵੀ ਦੋਸਤੋ ਬਹੁਤ ਸੋਹਣਾ। ਮਗਰਲੇ ਪਾਸੇ ਵੀ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ ਮਗਰਲੇ ਪਾਸੇ ਵੀ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਤੁਹਾਨੂੰ ਕਰਵਾ ਦੇਣੀ ਆ। ਸਾਫ ਸੁਥਰਾ ਹਵਾਨਾ ਦੋਸਤੋ, ਪੂਰਾ ਚੌੜਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਜੇਰ ਜੂਰ ਓਕੇ ਆ ਬਾਈ ਪਾਈ?
ਹਾਂਜੀ ਹਾਂਜੀ, ਜੇਰ ਜੂਰ ਓਕੇ ਜਮਾਂ ਬਿਲਕੁਲ।
ਲਓ ਵੀ ਸੱਜਣੋ, ਜੇਰ ਬਾਈ ਦਾ ਓਕੇ ਆ।
ਮੈਲੇ ਤੇ ਲੱਗੀ ਅੱਜ।
ਠੀਕ ਆ ਬਾਈ।
ਹਾਂਜੀ,
ਬਾਕੀ ਦੋਸਤੋ ਮੈਲਾ ਸਿੱਟੀ ਜਾਂਦੀ ਆ, ਦੁੱਧ ਹੋਰ ਵੀ ਦੋਸਤੋ ਵਾਧੂ। ਕਿੰਨਾ ਪਾ ਦੂਗੀ ਵੀ ਪਹਿਲੇ?
ਦੁੱਧ 25 ਲੀਟਰ ਚਾਹੀਦਾ ਘੱਟੋ ਘੱਟ।
25 ਲੀਟਰ, 21 ਲੀਟਰ ਤਾਂ ਦੋਸਤੋ ਬਾਈ ਹੁਣ ਹੀ ਦੱਸ ਰਿਹਾ, ਤੇ ਬਾਈਆਂ ਦਾ 20 ਲੀਟਰ ਦਾ ਆਪਾਂ ਚਵਾ ਕੇ ਵੀ ਦੇ ਦਾਂਗੇ, ਕੋਈ 2-4 ਡੈ ਚੋ ਕੇ ਲੈ ਜੇ।
ਹਾਂਜੀ,
ਤੇ ਵੱਛੀ ਦੋਸਤੋ ਮਗਰ ਤੁਹਾਨੂੰ ਵਿਖਾ ਦਿੰਨੇ ਆ, ਵੱਛੀ ਵੀ ਦੋਸਤੋ ਬਹੁਤ ਸੋਹਣੀ ਆ, ਵੇਖ ਸਕਦੇ ਆ। ਇਹਦਾ ਪਤਾ ਹੈ ਬਈ ਕਿਹੜੇ ਸੀਮਨ ਦੀ ਹੈ?
ਇਹ ਤਾਂ ਨਹੀਂ ਪਤਾ ਜੀ, ਐਵੇਂ ਚੰਗਾ ਸੀਮਨ ਕਹਿ ਕੇ ਲਵਾਇਆ ਸੀ, ਮੈਂ ਝੂਠ ਮਾਰਨਾ ਫਾਇਦਾ ਨਹੀਂ ਕੋਈ।
ਲਓ ਵੀ ਸੱਜਣੋ, ਵੇਖ ਸਕਦੇ ਆ, ਸੋਹਣੀ ਜਾਤ ਵਾਲੀ ਵੱਛੀ ਆ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰ ਕੇ ਬਾਈ।
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਜੱਜਮੈਂਟ ਤੁਸੀਂ ਕਰ ਲੈਣੀ ਆ। ਤੋਰਾ ਤਾਰਾ ਵੇਖ ਸਕਦੇ ਆ ਦੋਸਤੋ, ਪੂਰਾ ਸੋਹਣਾ ਹਵਾਨਾ ਤੇ ਤੋਰ ਤਾਰ ਵੇਖ ਸਕਦੇ ਆ ਦੋਸਤੋ।
ਬੱਚੇ ਕੋਲੇ ਲੈ, ਬੱਚੇ ਕੋਲ ਲਾ ਲਈ ਨਾ, ਫਿਰ ਭੱਜਦਾ ਨਹੀਂ ਹੁੰਦਾ ਪਸ਼ੂ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ। ਮੁੱਲ ਬਾਈ ਤੋਂ ਆਪਾਂ ਪੁੱਛ ਲੈਨੇ ਆ। ਬੰਦ ਦੇ ਬਾਈ ਕਰਾਂ, ਕੀ ਮੁੱਲ ਕਰਾਂਗੇ ਬਾਈ?
ਬਾਈ ਜੀ 90,000 ਰੁਪਇਆ ਜੀ।
90,000?
ਹਾਂਜੀ।
ਠੀਕ ਆ, ਮਾਨਤਾਨ ਹੋ ਜੂ?
ਮਾਨਤਾ ਨਹੀਂ ਹੋਊਗਾ ਜੀ, ਵਿੱਚੋਂ ਬਾਹਲਾ ਨਹੀਂ।
ਲਓ ਵੀ ਸੱਜਣੋ, ਮਾਨਤਾਨ ਹੋ ਜੂ, 90,000 ਰੁਪਏ ਰੇਟ ਆ। ਚਵਾਈ ਚੂਈ ਦੀ ਓਕੇ ਆ ਬਾਈ?
ਜਮਾ ਬਿਲਕੁਲ ਓਕੇ ਜੀ, ਸੀਲ ਆ ਜੀ, ਬੱਚਾ ਛੱਡਣ ਦੀ ਵੀ ਲੋੜ ਨਹੀਂ।
ਠੀਕ ਠੀਕ ਹੈ, ਬੱਚਾ ਛੱਡਣ ਦੀ ਵੀ ਨੀ ਲੋੜ।
ਹਾਂਜੀ।
ਇਸ ਤੋਂ ਅੱਗੇ ਦੋਸਤੋ ਇੱਕ ਗੱਭਣ ਆ, ਉਹਦੇ ਬਾਰੇ ਵੀ ਜਾਣਕਾਰੀ ਲੈਨੇ ਆ। ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂਣਾ ਜੀ।
ਇਹ ਤੀਜਾ ਸੂਆ ਸੂੰਦੀ ਹੈ। ਇਹਦਾ ਦੁੱਧ ਰਿਕਾਰਡ ਕੀ ਰਿਹਾ ਬਾਈ ਮਗਰਲੇ?
ਇਹਦਾ 24-25 ਲੀਟਰ ਦਾ ਹੀ ਇਹਦਾ ਹੈਗਾ ਜੀ।
24-25 ਲੀਟਰ ਦਾ ਹੀ ਇਹਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਕੋਈ ਸੀਮਨ ਵਗੈਰਾ ਦਾ ਪਤਾ ਹੈ ਕਿਹੜਾ ਲੱਗਿਆ?
ਇਹਦਾ HF ਦਾ ਹੀ ਲੱਗਿਆ ਜੀ, ਚੰਗਾ ਸੀਮਨ ਲੱਗਿਆ, ਆਪਾਂ ਤਾਂ 700-800 ਰੁਪਇਆ ਲੈ ਜਾਂਦੇ ਆ, ਚੰਗਾ ਹੀ ਲੱਗਿਆ ਜੀ।
ਠੀਕ ਠੀਕ ਆ।
ਹਾਂ ਮੁਕੱਦਰਾ
ਕਿੰਨੇ ਦਿਨ ਲੈ ਜੂਗੀ ਬਾਈ ਇਹ?
ਇਹਦੇ ਦਿਨ ਪੂਰੇ ਹੋਏ ਨੂੰ 2 ਦਿਨ ਹੋ ਗਏ ਜੀ, ਤੇ 9 ਦਿਨ ਉੱਤੇ ਲੈ ਜਾਣੇ ਨੇ।
ਅੱਛਾ ਅੱਛਾ, ਤਕਰੀਬਨ 8-9 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਤੁਸੀਂ ਜੱਜਮੈਂਟ ਲਾ ਲੈਣੀ ਹੈ, ਗਰਮੀ ਦੇ ਦਿਨ ਚੱਲ ਰਹੇ ਆ। ਤੇ ਬਾਕੀ ਦੋਸਤੋ ਬਾਈ ਦੀ ਸੰਭਾਈ ਬਹੁਤ ਆ, ਇੱਥੇ ਫੁਹਾਰੇ ਫੂਰੇ ਲੱਗੇ ਆ, ਬਾਰੀਆਂ ਬੂਰੀਆਂ ਲੱਗੀਆਂ, ਸਾਹਮਣੇ ਸ਼ਟਰ ਦਿਸ ਰਿਹਾ, ਇਹ ਖੋਲ ਵੀ ਦਿੰਦੇ ਆ ਸ਼ਾਮ ਨੂੰ। ਤੇ ਹਵਾ ਦੋਸਤੋ ਬਹੁਤ ਵਧੀਆ ਆਉਂਦੀ ਹੈ, ਉੱਤੇ ਪੱਖੇ ਲੱਗੇ ਆ। ਪ੍ਰਬੰਧ ਦੋਸਤੋ ਬਾਈ ਦਾ ਬਹੁਤ ਵਧੀਆ। ਹਵਾਨੇ ਦੀ ਜੱਜਮੈਂਟ ਤੁਸੀਂ ਲਾ ਸਕਦੇ ਆ। ਹਜੇ ਦੋਸਤੋ ਢਿੱਲ ਪਈ ਆ, 5-4 ਦਿਨ ਜਾਂਦੀ ਹੈ ਤਾਂ ਹਵਾਨਾ ਦੋਸਤੋ ਸੋਹਣਾ ਬਣਾ ਜਾਣਾ। ਵੈਸੇ ਬਾਈਆਂ ਦਾ 9 ਮਹੀਨੇ ਪੂਰੇ ਹੋ ਗਏ ਤੇ ਉੱਤੇ ਜਿਹੜੇ ਦਿਨ ਜਾਣੇ ਆ ਦੋਸਤੋ ਉਹ ਲੈ ਜਾਣੇ ਨੇ। ਦੇਖ ਸਕਦੇ ਆ ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ, ਮਿਲਕ ਵੇਨ ਦੀ ਨਿਗਾਹ ਮਾਰ ਲਓ, ਸੋਹਣੀ ਮਿਲਕ ਵੇਨ ਆ।
ਹਾਂ, ਤੁਹਾਨੂੰ ਬਹੁਤ ਸੋਹਣਾ ਲੱਗਿਆ।
ਸੇਮ ਸਾਈਜ਼ ਆ ਦੋਸਤੋ ਥਣਾਂ ਦੇ, ਚਾਰਾਂ ਦੇ, ਦੇਖ ਸਕਦੇ ਆ ਦੋਸਤੋ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਹਵਾਨੇ ਦੇ ਵਿੱਚ ਦੋਸਤੋ ਢਿੱਲ ਹਜੇ ਕਾਫੀ ਪਈ ਆ। ਤੇ ਇੱਕ ਪਾਸੇ ਤਾਂ ਬਾਈ ਤੁਸੀਂ ਦੱਸ ਪੋਪਲਾ ਲੈ ਗਿਆ ਸੀਗਾ।
ਉਹ ਇਹ ਲਵਾ ਲਿਆ ਜਾਂ ਸ਼ਟਰ 'ਚ ਫਸਾ ਲਿਆ ਇੱਥੇ ਨੇ, ਤੇ ਕੱਲ ਹੀ ਤਾਂ ਹੀ ਲਾਈ ਹਲਦੀ ਜੀ।
ਅੱਛਾ, ਲਓ ਵੀ ਸੱਜਣੋ, ਅੱਛਾ ਹਲਦੀ ਲੱਗੀ ਹੋਈ ਆ, ਬਾਈ ਦਾ ਸ਼ਟਰ 'ਚ ਫਸਾ ਕੇ ਨੇ ਪੋਪਲਾ ਲਵਾ ਲਿਆ। ਵੈਸੇ ਨਿੱਕੀਆਂ ਨਿੱਕੀਆਂ ਮੁੱਢੀਆਂ ਆਈਆਂ, ਕੋਈ ਬਾਲੇ ਵੱਡੇ ਸਿੰਗ ਨਹੀਂ ਦੋਸਤੋ। ਤੇ ਤੋਰ ਕੇ ਦੋਸਤੋ ਇਹ ਵੀ ਤੁਹਾਨੂੰ ਵਿਖਾ ਦਿੰਦੇ ਆ। ਤੋਰ ਕੇ ਬਾਈ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਆ ਜਿਹੜੀ ਤੁਸੀਂ ਲਾ ਲੈਣੀ ਆ। ਸੋਹਣਾ ਦੋਸਤੋ ਹੁਣ ਵੀ ਹਵਾਨਾ, ਬਾਕੀ 5-7 ਦਿਨਾਂ ਜਾਂਦੀ ਆ ਤਾਂ ਤਿਆਰੀ ਦੋਸਤੋ ਇਹਨੇ ਹੋਰ ਬਣਾ ਜਾਣੀ ਆ, ਸੋਹਣਾ ਹਵਾਨਾ ਬਣਾ ਜਾਣਾ ਦੋਸਤੋ। ਤੀਜਾ ਸੂਆ ਸੂੰਦੀ ਆ ਦੋਸਤੋ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਬਾਕੀ ਦੋਸਤੋ ਰਾਜੀ ਪਲੀ ਆ, ਕੋਈ ਏਡੀ ਲਿੱਸੀ ਲਾਵੀਂ ਨਹੀਂ, ਸੋਹਣੇ ਕੱਦ ਕਾਠ ਵਾਲੀ ਇਹ ਵੀ।
ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਵੈਸੇ ਬਾਈ ਸੀਲ ਠੰਡੀ ਹੈ ਇਹ?
ਹਾਂਜੀ ਹਾਂਜੀ, ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਲਾਈਓ, ਕੋਈ ਦਿੱਕਤ ਨਹੀਂ।
ਅੱਛਾ, ਲਓ ਵੀ ਸੱਜਣੋ, ਵੈਸੇ ਬਾਈ ਦਾ ਸੀਲ ਠੰਡੀ ਆ, ਬਾਈ ਹੱਥ ਮਾਰ ਰਿਹਾ, ਵੇਖ ਸਕਦੇ ਆ।
ਮਾਰ ਦੇ ਹੱਥ ਮਾੜਾ ਜਿਹਾ।
ਬਾਕੀ ਦੋਸਤੋ ਸਵਾਨ ਗਾਂ, ਤੀਜਾ ਸੂਆ ਸੂੰਦੀ ਆ। ਤੇ ਮੁੱਲ ਕੀ ਕਰਾਂਗੇ ਬਾਈ ਜੀ ਇਹਦਾ?
ਮੁੱਲ ਇਹ 63,000 ਰੁਪਏ ਜੀ।
ਇਹਦਾ 63,000, ਮਾਨਤਾ ਨੇ ਚੋਂ ਹੀ ਹੋ ਜੂ।
ਹਾਂਜੀ, ਮੈਂ ਮਾਨਤਾ ਨਹੀਂ ਹੋਊਗਾ ਬਸ ਜੀ।
ਲਓ ਵੀ ਸੱਜਣੋ, 63,000 ਰੁਪਿਆ ਇਹਦਾ ਮੁੱਲ ਕੀਤਾ ਬਾਈ ਨੇ, ਮਾਨਤਾਨ ਦੋਸਤੋ ਇਹਦੇ ਵਿੱਚੋਂ ਵੀ ਹੋ ਜਾਊਗਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਦੋ ਨਗ ਸੀ ਬਾਈ ਕੋਲੇ, ਇੱਕ ਗੱਭਣ ਤੇ ਇੱਕ ਦੋਸਤੋ ਤਾਜੀ ਸੂਈ। ਜਿਹੜਾ ਨਗ ਦੋਸਤੋ ਤੁਹਾਨੂੰ ਪਸੰਦ ਹੋਏ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।